ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Barkat T V facts ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਮਜ਼ੇਦਾਰ ਤੇ ਅਨੋਖੀ ਕਿਸਮ ਦੀ ਵੀਡੀਓ, ਜਿਸ ਵਿੱਚ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਸ਼ਾਂਤ ਕਮਰੇ ਦੀ, ਜਿੱਥੇ ਕੋਈ ਵੀ ਆਵਾਜ਼ ਨਹੀਂ ਆਉਂਦੀ, ਸਿਰਫ ਤੁਹਾਨੂੰ ਸੁਣਦੀਆਂ ਨੇ ਆਪਣੇ ਅੰਦਰਲੀਆਂ ਆਵਾਜ਼ਾਂ। ਉਸ ਕਮਰੇ ਵਿੱਚ ਕਿਉਂ ਕੋਈ ਪੰਤਾਲੀ ਮਿੰਟ ਤੋਂ ਵੱਧ ਬਹਿ ਨਹੀਂ ਸਕਦਾ? ਜੇਕਰ ਕੋਈ ਉੱਥੇ ਪੰਤਾਲੀ ਮਿੰਟ ਤੋਂ ਵੱਧ ਰੁਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਨਾਲ ਕੀ ਹੁੰਦਾ ਹੈ? ਇਹ ਸਭ ਕੁਝ ਅਸੀਂ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਚੈਨਲ ਨੂੰ ਜ਼ਰੂਰ Subscribe ਕਰਨਾ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਹੁਣ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਸ਼ਾਂਤ ਕਮਰੇ ਦੀ, ਜਿਸ ਨੂੰ ਕਿਹਾ ਜਾਂਦਾ ਹੈ Anechoic chamber. ਇਹ ਕਮਰਾ ਬਣਾਇਆ ਗਿਆ ਹੈ ਅਮਰੀਕਾ ਦੀ Microsoft ਕੰਪਨੀ ਦੇ ਹੈੱਡਕੁਆਰਟਰ ਵਿੱਚ, ਰੇਮੰਡ, ਵਾਸ਼ਿੰਗਟਨ ਦੇ ਵਿੱਚ। ਇਹ ਕੋਈ ਆਮ ਕਮਰਾ ਨਹੀਂ ਹੈ, ਇਹ ਐਸਾ ਕਮਰਾ ਹੈ ਜਿਹੜਾ ਆਵਾਜ਼ ਨੂੰ ਨਿਗਲ ਜਾਂਦਾ ਹੈ। ਹੁਣ ਤੱਕ ਦੇ ਰਿਪੋਰਟ ਮੁਤਾਬਕ ਇਸ ਜਗ੍ਹਾ ਤੇ ਆਵਾਜ਼ ਦਾ ਲੈਵਲ ਮਾਈਨਸ ਵੀਹ ਪੁਆਇੰਟ ਤਿੰਨ ਡੈਸੀਬਲ ਹੈ, ਜੋ ਕਿ ਆਮ ਇਨਸਾਨ ਦੀ ਸੁਣਨ ਯੋਗਤਾ ਤੋਂ ਵੀ ਘੱਟ ਹੈ। ਹੁਣ ਇਹ ਸਵਾਲ ਹੈ ਕਿ ਇਹ ਕਮਰਾ ਬਣਾਇਆ ਕਿਵੇਂ ਗਿਆ? ਇਸ ਕਮਰੇ ਦੀਆਂ ਕੰਧਾਂ, ਛੱਤ ਅਤੇ ਫਰਸ਼ ਉੱਤੇ ਇੱਕ ਵਿਸ਼ੇਸ਼ ਕਿਸਮ ਦੀ ਫੋਮ ਟ੍ਰਾਇੰਗਲ ਦੀ ਸ਼ੇਪ ਵਿੱਚ ਲਗਾਏ ਗਏ ਹਨ, ਜੋ ਆਵਾਜ਼ ਨੂੰ ਰਿਫਲੈਕਟ ਹੋਣ ਦੀ ਬਜਾਏ ਅੰਦਰ ਹੀ ਸੋਖ ਲੈਂਦੇ ਹਨ। ਇਹ ਕਮਰਾ ਕਿਸੇ ਵੀ ਬਾਹਰੀ ਆਵਾਜ਼ ਤੋਂ ਬਿਲਕੁਲ ਕੱਟਿਆ ਹੋਇਆ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਖਿੜਕੀ ਨਹੀਂ ਹੈ ਜਿਸ ਦੇ ਰਸਤੇ ਆਵਾਜ਼ ਅੰਦਰ ਆ ਸਕੇ। ਇਸ ਦੀ ਬਣਾਵਟ ਇਸ ਤਰ੍ਹਾਂ ਦੀ ਹੈ ਕਿ ਜੇਕਰ ਅੰਦਰ ਤੁਸੀਂ ਆਪਣਾ ਕਦਮ ਧਰਤੀ ਤੇ ਵੀ ਰੱਖਦੇ ਹੋ ਤਾਂ ਤੁਹਾਡੇ ਪੈਰ ਦੀ ਆਵਾਜ਼ ਵੀ ਨਹੀਂ ਆਉਂਦੀ, ਉਹ ਵੀ ਗਾਇਬ ਹੋ ਜਾਂਦੀ ਹੈ। ਆਓ ਜਾਣਦੇ ਹਾਂ ਕਿ ਇਹ Anechoic chamber ਬਣਾਇਆ ਕਿਉਂ ਗਿਆ ਹੈ। ਇਹ ਸਾਇੰਟਿਸਟ ਅਤੇ ਇੰਜੀਨੀਅਰ ਵੱਲੋਂ ਸਾਊਂਡ ਟੈਸਟਿੰਗ ਲਈ ਵਰਤਿਆ ਜਾਂਦਾ ਹੈ। ਇੱਥੇ microphone, speaker, mobile earphone, air condition, laptop ਦੇ ਫੈਨ ਦੀ ਆਵਾਜ਼ ਵੀ ਟੈਸਟਿੰਗ ਕੀਤੀ ਜਾਂਦੀ ਹੈ। ਕਈ ਵਾਰ ਮਨੁੱਖੀ ਕੰਨ ਟੈਸਟਿੰਗ ਅਤੇ ਭਵਿੱਖ ਦੇ ਨਵੇਂ ਸਾਊਂਡ ਸਿਸਟਮ ਇੱਥੇ ਬਣਾਏ ਜਾਂਦੇ ਹਨ। ਇਸ ਕਮਰੇ ਵਿੱਚ ਕੋਈ ਵੀ ਬਹੁਤੀ ਦੇਰ ਬੈਠ ਨਹੀਂ ਸਕਦਾ, ਕਿਉਂਕਿ ਉਸ ਨੂੰ ਆਪਣੀਆਂ ਅੰਦਰਲੀਆਂ ਆਵਾਜ਼ਾਂ ਸੁਣਨ ਲੱਗ ਪੈਂਦੀਆਂ ਹਨ। ਹੁਣ ਗੱਲ ਕਰਦੇ ਹਾਂ ਜੋ ਲੋਕ ਇਸ ਕਮਰੇ ਵਿੱਚ ਗਏ ਉਹਨਾਂ ਨੇ ਕੀ ਮਹਿਸੂਸ ਕੀਤਾ। ਪਹਿਲੇ ਪੰਜ ਮਿੰਟ ਬੰਦਾ ਹੈਰਾਨ ਹੁੰਦਾ ਹੈ। ਲੋਕ ਕਹਿੰਦੇ ਨੇ, ਵਾਹ, ਇਹ ਜਗ੍ਹਾ ਤਾਂ ਬਿਲਕੁਲ ਕਮਾਲ ਹੈ, ਬਿਲਕੁਲ ਸ਼ਾਂਤ। ਅਗਲੇ ਦਸ ਮਿੰਟ ਬਾਅਦ ਸਿਰ ਵਿੱਚ ਹੌਲੀ-ਹੌਲੀ ਦਰਦ ਸ਼ੁਰੂ ਹੋ ਜਾਂਦਾ ਹੈ, ਸਿਰ ਘੁੰਮਣ ਲੱਗ ਪੈਂਦਾ ਹੈ। ਵੀਹ ਮਿੰਟ ਬਾਅਦ ਆਪਣੇ ਦਿਲ ਦੀ ਧੜਕਣ, ਜਿਗਰ ਦੀ ਹਲਚਲ ਤੇ ਇੰਨੀ ਤੇਜ਼ ਸੁਣਾਈ ਦਿੰਦੀ ਹੈ ਕਿ ਦਿਲ ਕਮਜ਼ੋਰ ਹੋ ਜਾਵੇ ਜਾਂ ਪੈਨਿਕ ਅਟੈਕ ਵੀ ਹੋ ਸਕਦਾ ਹੈ। ਤੀਹ ਮਿੰਟ ਬਾਅਦ ਕੰਨ ਵਿੱਚ ਆਵਾਜ਼ਾਂ ਮਹਿਸੂਸ ਹੋਣ ਲੱਗਦੀਆਂ ਨੇ, ਘਬਰਾਹਟ, ਕਈਆਂ ਨੂੰ ਪਸੀਨਾ ਆਉਣ ਲੱਗ ਪੈਂਦਾ ਹੈ। ਪੰਤਾਲੀ ਮਿੰਟ ਤੋਂ ਪਿੱਛੋਂ ਬਹੁਤ ਘੱਟ ਲੋਕ ਇੱਥੇ ਰਹਿ ਪਾਉਂਦੇ ਨੇ। ਕਿਸੇ ਨੂੰ ਚੱਕਰ ਆ ਜਾਂਦੇ ਹਨ ਤੇ ਕਿਸੇ ਨੂੰ ਬੇਹੋਸ਼ੀ ਮਹਿਸੂਸ ਹੋਣ ਲੱਗ ਪੈਂਦੀ ਹੈ। ਸਭ ਤੋਂ ਹੈਰਾਨੀਜਨਕ ਗੱਲ ਇਹ ਹੈ ਕਿ ਇਹ ਕਮਰਾ ਤੁਹਾਡੇ ਮਨ ਦੇ ਉੱਤੇ ਅਸਰ ਕਰਦਾ ਹੈ। ਇਹ ਸਭ ਕੁਝ ਸੁਣਨ ਲਾਇਕ ਬਣਾਉਂਦਾ ਹੈ ਜੋ ਤੁਸੀਂ ਕਦੇ ਵੀ ਸੁਣਿਆ ਨਹੀਂ। ਆਪਣੀ ਜਿਗਰ ਦੀ ਆਵਾਜ਼, ਆਪਣੀ ਹੱਡੀਆਂ ਦੀ ਆਵਾਜ਼ ਅਤੇ ਆਪਣੇ ਅੰਦਰ ਦੀ ਖਾਮੋਸ਼ੀ। ਮਨੁੱਖੀ ਦਿਮਾਗ ਆਵਾਜ਼ਾਂ ਦੇ ਨਾਲ ਕੰਫਰਟ ਮਹਿਸੂਸ ਕਰਦਾ ਹੈ। ਜਦੋਂ ਕੋਈ ਵੀ ਆਵਾਜ਼ ਨਹੀਂ ਆਉਂਦੀ ਤਾਂ ਦਿਮਾਗ ਨਵੀਆਂ ਆਵਾਜ਼ਾਂ ਬਣਾਉਣ ਲੱਗ ਪੈਂਦਾ ਹੈ, ਜਿਸ ਨੂੰ ਕਹਿੰਦੇ ਹਨ ਫੈਂਟਮ ਸਾਊਂਡਸ। ਬਹੁਤ ਸਾਰੇ ਲੋਕ ਕਹਿੰਦੇ ਨੇ ਉਹਨਾਂ ਨੂੰ ਚੀਕਾਂ ਅਤੇ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਮਹਿਸੂਸ ਹੋਈਆਂ।
ਅੱਜ ਤੱਕ Anechoic chamber ਵਿੱਚ ਸਭ ਤੋਂ ਲੰਮਾ ਸਮਾਂ ਰਹਿਣ ਦਾ ਰਿਕਾਰਡ ਜਰਮਨ ਦੇ ਨਿਵਾਸੀ ਹਿਊਗੋ ਸ਼ੈਨ ਦੇ ਨਾਮ ਹੈ, ਜਿਹੜਾ ਇੱਕ ਘੰਟਾ ਬਾਰਾਂ ਮਿੰਟ ਅੰਦਰ ਰਿਹਾ। ਪਰ ਉਹ ਕਹਿੰਦਾ ਹੈ ਕਿ ਜਿਵੇਂ ਜਿਵੇਂ ਘੜੀ ਟਿਕ ਟਿਕ ਕਰ ਰਹੀ ਸੀ, ਮੇਰੇ ਦਿਮਾਗ ਨੇ ਟਿਕ ਟਿਕ ਕਰਨੀ ਬੰਦ ਕਰ ਦਿੱਤੀ ਸੀ। ਦੋਸਤੋ, ਦੁਨੀਆ 'ਚ ਆਵਾਜ਼ਾਂ ਦੇ ਨਾਲ ਭਰਪੂਰ ਇਨਸਾਨ ਜਦੋਂ ਖਾਮੋਸ਼ੀ ਦੇ ਵਿੱਚ ਡਿੱਗਦਾ ਹੈ, ਖਾਮੋਸ਼ੀ ਦੇ ਵਿੱਚ ਜਾਂਦਾ ਹੈ, ਤਾਂ ਉਹ ਆਪਣੇ ਅੰਦਰਲੇ ਸੱਚ ਦਾ ਸਾਹਮਣਾ ਕਰਦਾ ਹੈ। ਉਸ ਨੂੰ ਅੰਦਰਲੀ ਖਾਮੋਸ਼ੀ ਦਾ ਅਹਿਸਾਸ ਹੁੰਦਾ ਹੈ। ਜੇਕਰ ਤੁਹਾਨੂੰ ਕਦੀ Anechoic chamber ਵਿੱਚ ਜਾਣ ਦਾ ਮੌਕਾ ਮਿਲੇ ਤਾਂ ਤੁਸੀਂ ਜਾਵੋਗੇ? ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਇੰਨੀ ਜ਼ਿਆਦਾ ਖਾਮੋਸ਼ੀ ਵਿੱਚ ਕਿੰਨੇ ਮਿੰਟ ਰਹਿ ਸਕਦੇ ਹੋ। ਜੇਕਰ ਤੁਹਾਨੂੰ ਇਹ ਰੋਮਾਂਚਕ ਅਤੇ ਦਿਮਾਗ ਹਿਲਾ ਦੇਣ ਵਾਲੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ Barkat T V facts ਨੂੰ Subscribe ਕਰਨਾ ਨਾ ਭੁੱਲੋ। ਅਸੀਂ ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੋਰ ਅਨੋਖੀ ਜਾਣਕਾਰੀ ਅਤੇ ਮਜ਼ੇਦਾਰ Facts ਦੇ ਨਾਲ। ਤੁਸੀਂ ਦੇਖਦੇ ਰਹੋ Barkat T V facts.